ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚੋਂ ਇੱਕ ਬਾਗੀ ਧੜਾ ਬਾਹਰ ਨਿਕਲਿਆ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਬੇਨਤੀ ਪੱਤਰ ਦਿੱਤਾ ਕਿ ਬਾਦਲ ਸਰਕਾਰ ਦੇ ਸਮੇਂ ਜਦੋਂ ਬਰਗਾੜੀ ਕਾਂਡ ਹੋਇਆ ਜਾਂ ਗੁਰਮੀਤ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਤਿੰਨ ਚਾਰ ਨੁਕਤੇ ਹੋਰ ਲੈ ਕੇ ਉਹਨਾਂ ਨੇ ਆਪਣਾ ਜਿਹੜਾ ਵਾ ਬੇਨਤੀ ਪੱਤਰ ਦਿੱਤਾ ਵਾ। ਅਸੀਂ ਵੀ ਉਸ ਸਮੇਂ ਚੁੱਪ ਰਹੇ, ਖਮੋਸ਼ ਰਹੇ ਤੇ ਦੋਸ਼ ਸਾਡਾ ਵੀ ਬਣਦਾ ਵਾ ਤੇ ਸਾਨੂੰ ਵੀ ਜਿਹੜੀ ਬਣਦੀ ਸਜ਼ਾ ਜਿਹੜੀ ਆ ਉਹ ਜ਼ਰੂਰ ਜਿਹੜੀ ਆ ਲਾਈ ਜਾਵੇ। ਤੇ ਇਹਦਾ ਹੁਣ ਜਿਹੜਾ ਵਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਵਾ, ਕਿਉਂਕਿ ਦੋਸ਼ ਉਹਨਾਂ ਦਾ ਵੀ ਬਣਦਾ ਜਿਨ੍ਹਾਂ ਗੁਰਮੀਤ ਰਾਮ ਰਹੀਮ ਨੂੰ ਮਾਫ ਕੀਤਾ। ਕਿਉਂ ਕੀਤਾ? ਕਿ ਜਿਹੜਾ ਬੰਦਾ ਗੁਰਮੀਤ ਰਾਮ ਰਹੀਮ ਦਾ ਦੋਸ਼ ਜਿਹੜਾ ਮਾਫੀਨਾਮਾ ਲੈ ਕੇ ਆਇਆ ਵਾ ਉਹ ਵੀ ਨੰਗਾ ਹੋਣਾ ਚਾਹੀਦਾ। ਜਿਹੜਾ ਮਾਫੀਨਾਮਾ ਜਿਹੜੀ ਲਿਖਤ ਆ ਉਹ ਵੀ ਪ੍ਰੈਸ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ ਜਿਹੜੀ ਆ ਉਹ ਬੇਨਕਾਬ ਹੋਣੀ ਚਾਹੀਦੀ ਆ। ਲੋਕਾਂ 'ਚ ਸ਼ੰਕਾ ਵਾ ਕਿ ਉਹਨੇ ਪੱਤਰ ਭੇਜਿਆ ਹੀ ਨਹੀਂ, ਕਿਉਂਕਿ ਗੁਰਮੀਤ ਰਾਮ ਰਹੀਮ ਨੇ ਜਦੋਂ ਮਾਫ ਕੀਤਾ ਤੇ ਉਹਨੇ ਅਗਲੇ ਦਿਨ ਹੀ ਬਿਆਨ ਦੇ ਦਿੱਤਾ ਸੀ ਕਿ ਮੈਂ ਕੋਈ ਗੁਨਾਹ ਹੀ ਨਹੀਂ ਕੀਤਾ ਤੇ ਮੈਂ ਮਾਫੀ ਕਿਸ ਗੱਲ ਦੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚੋਂ ਇੱਕ ਬਾਗੀ ਧੜਾ ਬਾਹਰ ਨਿਕਲਿਆ। ਉਹਨਾਂ ਨੇ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਬੇਨਤੀ ਪੱਤਰ ਦਿੱਤਾ, ਜਿਹਦੇ ਵਿੱਚ ਉਹਨਾਂ ਆਪਣੀਆਂ ਸਾਰੀਆਂ ਗਲਤੀਆਂ ਜਿਹੜੀਆਂ ਨੇ ਸਵੀਕਾਰੀਆਂ ਨੇ ਕਿ ਬਾਦਲ ਸਰਕਾਰ ਦੇ ਸਮੇਂ ਜਦੋਂ ਬਰਗਾੜੀ ਕਾਂਡ ਹੋਇਆ ਜਾਂ ਗੁਰਮੀਤ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਤਿੰਨ ਚਾਰ ਨੁਕਤੇ ਹੋਰ ਲੈ ਕੇ ਉਹਨਾਂ ਨੇ ਆਪਣਾ ਜਿਹੜਾ ਵਾ ਬੇਨਤੀ ਪੱਤਰ ਦਿੱਤਾ ਵਾ ਕਿ ਅਸੀਂ ਵੀ ਉਸ ਸਮੇਂ ਚੁੱਪ ਰਹੇ, ਖਮੋਸ਼ ਰਹੇ ਤੇ ਦੋਸ਼ ਸਾਡਾ ਵੀ ਬਣਦਾ ਵਾ ਤੇ ਸਾਨੂੰ ਵੀ ਜਿਹੜੀ ਬਣਦੀ ਸਜ਼ਾ ਜਿਹੜੀ ਆ ਉਹ ਜ਼ਰੂਰ ਜਿਹੜੀ ਆ ਲਾਈ ਜਾਵੇ। ਸੋ ਇਸ ਮੌਕੇ ਮੈਂ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਹੁਣਾਂ ਨੂੰ ਇੱਕ ਬੇਨਤੀ ਕਰ ਰਿਹਾ ਕਿ ਜਦੋਂ ਇਹ ਕੇਸ ਹੁਣ ਪੰਥ ਦੀ ਕਚਹਿਰੀ 'ਚ ਸ੍ਰੀ ਅਕਾਲ ਤਖਤ ਸਾਹਿਬ ਤੇ ਲੱਗ ਗਿਆ ਤੇ ਇਹਦਾ ਹੁਣ ਜਿਹੜਾ ਵਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਵਾ। ਸਭ ਤੋਂ ਪਹਿਲੀ ਗੱਲ ਆ ਕਿ ਜਿਨ੍ਹਾਂ ਪੰਜ ਸਿੰਘ ਸਾਹਿਬਾਨਾਂ ਨੇ ਗੁਰਮੀਤ ਰਾਮ ਰਹੀਮ ਨੂੰ ਮਾਫ ਕੀਤਾ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦ ਕੇ ਉਹਨਾਂ ਕੋਲ ਸਪਸ਼ਟੀਕਰਨ ਲੈ ਕੇ, ਕਿਉਂਕਿ ਦੋਸ਼ ਉਹਨਾਂ ਦਾ ਵੀ ਬਣਦਾ ਜਿਨ੍ਹਾਂ ਗੁਰਮੀਤ ਰਾਮ ਰਹੀਮ ਨੂੰ ਮਾਫ ਕੀਤਾ, ਕਿਉਂ ਕੀਤਾ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨਾ ਚਾਹੀਦਾ। ਦੂਸਰੀ ਗੱਲ ਕਿ ਜਿਹੜਾ ਬੰਦਾ ਗੁਰਮੀਤ ਰਾਮ ਰਹੀਮ ਦਾ ਦੋਸ਼ ਜਿਹੜਾ ਮਾਫੀਨਾਮਾ ਲੈ ਕੇ ਆਇਆ ਵਾ, ਉਹ ਵੀ ਨੰਗਾ ਹੋਣਾ ਚਾਹੀਦਾ, ਤੇ ਜਿਹੜਾ ਮਾਫੀਨਾਮਾ ਜਿਹੜੀ ਲਿਖਤ ਆ, ਉਹ ਵੀ ਪ੍ਰੈਸ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ ਜਿਹੜੀ ਆ ਉਹ ਬੇਨਕਾਬ ਹੋਣੀ ਚਾਹੀਦੀ ਆ, ਕਿਉਂਕਿ ਲੋਕਾਂ 'ਚ ਸ਼ੰਕਾ ਵਾ ਕਿ ਉਹਨੇ ਪੱਤਰ ਭੇਜਿਆ ਹੀ ਨਹੀਂ। ਕਿਉਂਕਿ ਗੁਰਮੀਤ ਰਾਮ ਰਹੀਮ ਨੇ ਜਦੋਂ ਮਾਫ ਕੀਤਾ ਤੇ ਉਹਨੇ ਅਗਲੇ ਦਿਨ ਹੀ ਬਿਆਨ ਦੇ ਦਿੱਤਾ ਸੀ ਕਿ ਮੈਂ ਕੋਈ ਗੁਨਾਹ ਹੀ ਨਹੀਂ ਕੀਤਾ ਤੇ ਮੈਂ ਮਾਫੀ ਕਿਸ ਗੱਲ ਦੀ ਮੰਗਦਾ, ਮੈਂ ਕੋਈ ਪੱਤਰ ਜਿਹੜਾ ਉੱਥੇ ਭੇਜਿਆ ਹੀ ਨਹੀਂ ਆ। ਸੋ ਬੇਨਤੀ ਇਹ ਆ ਕਿ ਇੱਕ ਤੇ ਜਿਹੜੇ ਉਸ ਸਮੇਂ ਦੇ ਪੰਜ ਸਿੰਘ ਸਾਹਿਬਾਨ ਨੇ, ਜਿਹੜੇ ਅੱਜ ਉਹ ਜਿਉਂਦੇ ਨੇ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਜਿਹੜਾ ਵਾ ਸਾਰੀ ਗੱਲ ਜਿਹੜੀ ਆ ਪੁੱਛਣੀ ਚਾਹੀਦੀ ਆ ਕਿ ਕਿਹਨਾਂ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਦੀ ਨਿਵਾਸ ਤੇ ਸੱਦਿਆ, ਕਿਹਨਾਂ ਨੇ ਗੁਰਿੰਦਰ ਚੱਡੇ ਦੀ ਕੋਠੀ ਬੰਬੇ ਜਾਂ ਅਕਸ਼ੇ ਕੁਮਾਰ ਫਿਲਮੀ ਐਕਟਰ ਦੀ ਕੋਠੀ ਜਿਹੜਾ ਵਾ ਕਿਹਨਾਂ ਲੋਕਾਂ ਨੇ ਤੁਹਾਨੂੰ ਜਿਹੜਾ ਉੱਥੇ ਜਿਹੜਾ ਵਾ ਬੁਲਾਇਆ। ਇਹਨਾਂ ਕੋਲ ਸਪਸ਼ਟੀਕਰਨ ਲੈ ਕੇ ਫੇਰ ਗੱਲ ਜਿਹੜੀ ਆ ਸ਼ੁਰੂ ਅੱਗੇ ਜਿਹੜੀ ਆ ਕਰਨੀ ਚਾਹੀਦੀ ਆ, ਤਾਂ ਹੀ ਆਪਾਂ ਅਸਲ ਵੱਡੇ ਦੋਸ਼ੀਆਂ ਤੱਕ ਜਿਹੜੀ ਆ ਪਹੁੰਚ ਸਕਦੇ ਆ। ਨਹੀਂ ਤੇ ਇਹ ਵੀ ਇਨਸਾਫ ਜਿਹੜਾ ਵਾ ਅਧੂਰਾ ਰਹਿ ਜਾਊਗਾ ਜੇ ਆਪਾਂ ਇਹਨਾਂ ਨੂੰ ਤਲਬ ਨਾ ਕੀਤਾ, ਉਹ ਜਿਹੜਾ ਮਾਫੀਨਾਮੇ ਵਾਲਾ ਜਿਹੜਾ ਵਾ ਪੱਤਰ ਆ ਉਹ ਵੀ ਲੋਕਾਂ ਸਾਹਮਣੇ ਜਾਂ ਪ੍ਰੈਸ ਸਾਹਮਣੇ ਜਿਹੜਾ ਵਾ ਉਹ ਬੇਨਕਾਬ ਨਾ ਕੀਤਾ ਜਾਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਨਾ ਵਿਚਾਰਿਆ। ਮੈਂ ਕਹਿੰਦਾ ਵੀ ਜੇ ਹੁਣ ਆਪਾਂ ਸ਼ੁਰੂਆਤ ਇਨਸਾਫ ਦੀ ਕਰਨ ਚੱਲਣ ਲੱਗੇ ਆ ਤੇ ਫਿਰ ਹੁਣ ਆਪਾਂ ਇਹਨੂੰ ਜੜ੍ਹ ਤੋਂ ਹੱਥ ਪਾਈਏ। ਮੈਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੁਣਾਂ ਨੂੰ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਬੇਨਤੀ ਕਰੂੰਗਾ ਕਿ ਹੁਣ ਇੱਕ ਮੌਕਾ ਆ ਗਿਆ ਦੁਬਾਰਾ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਿਭਾਉਣ ਵਾਲਾ। ਅਕਾਲੀ ਫੂਲਾ ਸਿੰਘ ਨੇ ਵੀ ਉਸ ਵੇਲੇ ਦੇ ਮੌਕੇ ਦੇ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਆ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਨਿਮਰਤਾ ਪੂਰਵਕ ਲਾਹੌਰ ਤੋਂ ਨੰਗੇ ਪੈਰੀਂ ਆਣ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਜ਼ਾ ਆਪਣੀ ਪ੍ਰਵਾਨ ਕੀਤੀ ਸੀ। ਜੇ ਅੱਜ ਦੇ ਹੰਕਾਰੀ ਲੋਕ ਜਿਨ੍ਹਾਂ ਇਹ ਦੋਸ਼ ਜਿਨ੍ਹਾਂ ਤੇ ਦੋਸ਼ ਲੱਗਦੇ ਆ, ਜੇ ਉਹਨਾਂ ਤੱਕ ਆਪਾਂ ਉੱਪੜਨਾ ਤੇ ਇਹ ਜੋ ਮੈਂ ਬੇਨਤੀਆਂ ਕੀਤੀਆਂ ਇਹਨਾਂ ਤੇ ਜ਼ਰੂਰ ਜਿਹੜੀ ਆ ਵਿਚਾਰ ਕੀਤੀ ਜਾਣੀ ਚਾਹੀਦੀ ਆ, ਤਾਂ ਹੀ ਅੱਜ ਦੇ ਜਿਹੜੇ ਵੱਡੇ ਹੁਕਮਰਾਨ ਨੇ ਉਹਨਾਂ ਨੂੰ ਹੱਥ ਪਾਇਆ ਜਾ ਸਕਦਾ ਵਾ। ਸੋ ਮੇਰੀ ਬੇਨਤੀ ਆ ਕਿ ਮੇਰੀਆਂ ਬੇਨਤੀਆਂ ਤੇ ਜ਼ਰੂਰ ਜਿਹੜਾ ਵਿਚਾਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।